ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਕਹਾਣੀ ਲੈ ਕੇ। ਇਹ ਕਹਾਣੀ ਸੁਣ ਕੇ ਤੁਸੀਂ ਕੰਨਾਂ ਦੇ ਵਿੱਚ ਉਂਗਲਾਂ ਦੇ ਲੈਣੀਆਂ ਵੀ ਆਹ ਕੀ ਹੋ ਗਿਆ। ਇੱਕ ਕੁੜੀ ਇੰਨੀ ਕੁ ਜ਼ਿਆਦਾ ਚਲਾਕ ਕਿ ਉਹਨੇ ਵੱਡੀਆਂ ਵੱਡੀਆਂ ਫਿਲਮਾਂ ਨੂੰ ਵੀ ਫੇਲ ਕਰਤਾ, ਇੰਨੀ ਕੁ ਜ਼ਿਆਦਾ ਸ਼ਾਰਪ ਮਾਈਂਡਡ ਕਿ ਉਹਨੇ ਮੁੰਡੇ ਦੀਆਂ ਪੂਛਾਂ ਚਕਾਤੀਆਂ, ਮੁੰਡੇ ਦੇ ਕੰਨਾਂ ਨੂੰ ਹੱਥ ਲਵਾਤੇ ਤੇ ਮੁੰਡੇ ਨੇ ਘੱਟੋ ਘੱਟ ਚਾਰ ਲੱਖ ਰੁਪਈਆ ਦੇ ਕੇ ਉਹਦੇ ਕੋਲੋਂ ਖਹਿੜਾ ਛਡਾਇਆ ਤੇ ਨਾਲੇ ਹੱਥ ਜੋੜੇ। ਇਹੋ ਜਿਹਾ ਉਸ ਕੁੜੀ ਨੇ ਕੀ ਕੀਤਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਆਜੋ ਕਰਦੇ ਆਂ ਸਾਰੀ ਗੱਲਬਾਤ। ਕੀ ਹੁੰਦਾ ਵੀ ਜਿਹੜੀ ਕੁੜੀ ਹੁੰਦੀ ਆ, ਉਹ ਹੁੰਦੀ ਆ ਮੋਗੇ ਸ਼ਹਿਰ ਦੀ, ਤੇ ਜਿਹੜਾ ਇਹ ਮੁੰਡਾ ਜਿਹਦੇ ਨਾਲ ਸਾਰਾ ਕੁਝ ਵਾਪਰਿਆ, ਇਹਦਾ ਪਿੰਡ ਹੁੰਦਾ ਬਠਿੰਡੇ ਦੇ ਨੇੜੇ। ਕੀ ਹੁੰਦਾ ਵੀ ਜਿਹੜੀ ਕੁੜੀ ਹੁੰਦੀ ਆ, ਉਹ ਮੋਗੇ ਸ਼ਹਿਰ ਦੇ ਵਿੱਚ ਰਹਿੰਦੀ ਹੁੰਦੀ ਆ। ਜਿਹੜਾ ਉਹਦਾ ਪਿਓ ਹੁੰਦਾ, ਉਹ ਸਿਰੇ ਦਾ ਸ਼ਰਾਬੜ ਹੁੰਦਾ, ਜੂਆ ਖੇਡਦਾ ਹੁੰਦਾ। ਜਿਹੜੀ ਉਹਦੀ ਮਾਂ ਹੁੰਦੀ ਆ ਕੁੜੀ ਦੀ, ਉਹਦਾ ਕਰੈਕਟਰ ਬਾਹਲਾ ਚੰਗਾ ਨਹੀਂ ਸੀ। ਉਹਦੇ ਵੱਡੇ ਵੱਡੇ ਮੁਲਾਜ਼ਮਾਂ ਨਾਲ ਲਿੰਕ ਸੀਗੇ। ਉਹ ਬਾਹਰ ਬਹੁਤ ਜ਼ਿਆਦਾ ਮੂੰਹ ਮਾਰਦੀ ਸੀ। ਚਲੋ ਜੀ, ਪਿਓ ਸ਼ਰਾਬ ਸ਼ਰੂਬ ਪੀਂਦਾ ਸੀ, ਉਹ ਖਤਮ ਹੋ ਜਾਂਦਾ, ਮੁੱਕ ਜਾਂਦਾ। ਮਾਂ ਬਾਹਰ ਤੁਰੀ ਫਿਰਦੀ, ਕਦੇ ਕਿਹੜੇ ਬੰਦੇ ਨਾਲ ਆ ਗਈ, ਚੜ੍ਹ ਗਈ, ਮੰਨ ਲਓ ਕਰੈਕਟਰਲੈਸ ਔਰਤ ਸੀਗੀ। ਇਹ ਕੁੜੀ ਪਲੱਸ ਟੂ ਪਾਸ ਹੁੰਦੀ ਆ ਤੇ ਪੜ੍ਹਨ ਲਿਖਣ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਹੁੰਦੀ ਆ। ਇਸ ਕੁੜੀ ਦੀ ਇੱਕ ਸਹੇਲੀ ਹੁੰਦੀ ਆ ਜਿਹੜੀ ਇਹਦੇ ਨਾਲ ਦਸਵੀਂ ਤੱਕ ਪੜ੍ਹੀ ਹੁੰਦੀ ਆ। ਉਹ ਪਲੱਸ ਟੂ ਤੋਂ ਬਾਅਦ ਦੋ ਤਿੰਨ ਸਾਲ ਹੋਰ ਇੱਥੇ ਰਹਿੰਦੀ ਆ, ਉਸ ਤੋਂ ਬਾਅਦ ਉਹ ਅਮਰੀਕਾ ਚਲੀ ਜਾਂਦੀ ਆ। ਜਦੋਂ ਉਹ ਅਮਰੀਕਾ ਚਲੀ ਜਾਂਦੀ ਆ, ਉੱਥੇ ਜਾ ਕੇ ਇਸ ਕੁੜੀ ਨਾਲ ਉਹਦੀ ਲਗਾਤਾਰ ਗੱਲਬਾਤ ਹੁੰਦੀ ਰਹਿੰਦੀ, ਕਿਉਂਕਿ ਦੋਵੇਂ ਬਹੁਤ ਪੱਕੀਆਂ ਸਹੇਲੀਆਂ ਸੀਗੀਆਂ। ਤਾਂ ਉਹ ਸੋਚਦੀ ਆ ਯਾਰ ਵੀ ਮੇਰੀ ਸਹੇਲੀ ਬਹੁਤ ਜ਼ਿਆਦਾ ਗਰੀਬ ਆ, ਵੀ ਮੈਂ ਇਹਦੀ ਹੈਲਪ ਕਰਾਂ, ਹਨਾ। ਤਾਂ ਉੱਥੇ ਉਹਦੀ ਸਹੇਲੀ ਨੂੰ ਇੱਕ ਪਰਿਵਾਰ ਮਿਲਦਾ ਅਮਰੀਕਾ ਦੇ ਵਿੱਚ, ਪੰਜਾਬੀ ਪਰਿਵਾਰ ਮਿਲਦਾ, ਜਿਹੜਾ ਕਿ ਬਹੁਤ ਜ਼ਿਆਦਾ ਰਿਚ ਸੀਗਾ, ਬਹੁਤ ਉਹਨਾਂ ਦਾ ਤਗੜਾ ਕਾਰੋਬਾਰ ਸੀਗਾ। ਉਸ ਪਰਿਵਾਰ ਦਾ ਬਜ਼ੁਰਗ ਜੋੜਾ, ਉਹਨਾਂ ਦਾ ਮਾਂ ਪਿਓ ਬਜ਼ੁਰਗ ਜਲੰਧਰ ਸ਼ਹਿਰ ਦੇ ਵਿੱਚ ਰਹਿੰਦਾ ਹੁੰਦਾ, ਬਹੁਤ ਵੱਡੀ ਆਲੀਸ਼ਾਨ ਕੋਠੀ ਦੇ ਵਿੱਚ, ਇੱਕ ਫਾਰਚੂਨਰ ਗੱਡੀ ਹੁੰਦੀ ਆ। ਉਹ ਬਜ਼ੁਰਗ ਜੋੜੇ ਦੀ ਕੇਅਰ ਵਾਸਤੇ ਉਹਨਾਂ ਨੂੰ ਇੱਕ ਕੁੜੀ ਚਾਹੀਦੀ ਹੁੰਦੀ ਆ। ਤਾਂ ਜਿਹੜੀ ਇਹਦੀ ਸਹੇਲੀ ਅਮਰੀਕਾ ਦੇ ਵਿੱਚ ਹੁੰਦੀ ਆ, ਇਹ ਉਹਨਾਂ ਨੂੰ ਦੱਸ ਪਾਉਂਦੀ ਆ ਵੀ ਮੇਰੀ ਇੱਕ ਸਹੇਲੀ ਹੈਗੀ ਆ, ਬਹੁਤ ਚੰਗੀ ਕੁੜੀ ਆ, ਤੁਹਾਡੇ ਮਾਂ ਪਿਓ ਦੀ ਬਹੁਤ ਚੰਗੀ ਸੇਵਾ ਕਰੂਗੀ, ਵੀ ਬਹੁਤ ਇਮਾਨਦਾਰ ਵੀ ਆ, ਵੀ ਮੇਰੀ ਜ਼ਿੰਮੇਵਾਰੀ ਆ, ਤੁਸੀਂ ਉਹਨੂੰ ਰੱਖ ਲਓ। ਚਲੋ ਜੀ, ਜਦੋਂ ਇਹਨੇ ਜ਼ਿੰਮੇਵਾਰੀ ਦੇਤੀ ਅਮਰੀਕਾ ਵਾਲੀ ਸਹੇਲੀ ਨੇ ਉਹਨਾਂ ਨੂੰ, ਉਹ ਉਹਨਾਂ ਨੇ ਪੱਟ ਤੇ ਨੇ ਹਾਂ ਕਰਤੀ ਵੀ ਠੀਕ ਆ। ਚਲੋ ਜੀ, ਸਹੇਲੀ ਨੂੰ ਫੋਨ ਕਰਦੀ ਹੈ ਵੀ ਐਂ ਕਰ, ਤੂੰ ਆਪਦਾ ਟੈਚੀ ਪੈਕ ਕਰ ਤੇ ਤੂੰ ਜਲੰਧਰ ਪਹੁੰਚ, ਵੀ ਤੂੰ ਕੀ ਕਰਨਾ ਉੱਥੇ, ਇੱਕ ਬਜ਼ੁਰਗ ਇਹਨਾਂ ਦਾ ਮਾਂ ਪਿਓ ਹੈਗਾ, ਉਹਨਾਂ ਨੂੰ ਸਾਂਭਣਾ, ਰੋਟੀ ਪਾਣੀ ਪਕਾਉਣਾ, ਉਹਨਾਂ ਦੇ ਲੀੜੇ ਕੱਪੜੇ ਧੋਣੇ ਆ, ਵੀ ਤੂੰ ਸਾਰਾ ਦਿਨ ਵਿਹਲੀ ਰਹੇਂਗੀ, ਨਾਲੇ ਏਸੀਆਂ ਥੱਲੇ ਸੋਏਂਗੀ, ਹਨਾ, ਵੀ ਆਉਣ ਜਾਣ ਨੂੰ ਉਹਨਾਂ ਕੋਲੇ ਫਾਰਚੂਨਰ ਗੱਡੀ ਆ, ਤੈਨੂੰ ਟੈਨਸ਼ਨ ਹੀ ਹੈ ਨਹੀਂ ਕਿਸੇ ਗੱਲ ਦੀ। ਚਲੋ ਜੀ, ਇਹ ਕੁੜੀ ਜਲੰਧਰ ਪਹੁੰਚਦੀ ਆ। ਉੱਥੇ ਜਾ ਕੇ ਇਹ ਕੀ ਕਰਦੀ ਹੈ ਕਿ ਸ਼ਾਰਪ ਮਾਈਂਡਡ ਬਹੁਤ ਸੀ, ਚਲਾਕ ਬਹੁਤ ਸੀ। ਇਹ ਉਸ ਬਜ਼ੁਰਗ ਜੋੜੇ ਦਿਲ ਵਿੱਚ ਇੰਨੀ ਕੁ ਜ਼ਿਆਦਾ ਥਾਂ ਬਣਾ ਲੈਂਦੀ ਹੈ ਕਿ ਉਹ ਇਹਨੂੰ ਆਪਦੀ ਧੀ ਸਮਝਣ ਲੱਗ ਜਾਂਦੇ ਆ, ਕਿਉਂਕਿ ਇਹ ਉਹਨੇ ਲੱਤਾਂ ਵੀ ਘੁੱਟਦੀ ਸੀ, ਰੋਟੀ ਪਾਣੀ ਬਹੁਤ ਚੰਗਾ ਬਣਾ ਕੇ ਦਿੰਦੀ ਸੀ, ਹਾਂਜੀ ਹਾਂਜੀ ਕਰਦੀ ਰਹਿੰਦੀ ਸੀ, ਹਾਂਜੀ ਮੰਮੀ ਜੀ, ਹਾਂਜੀ ਬਾਪੂ ਜੀ, ਹਨਾ, ਵੀ ਉਹਨਾਂ ਨੂੰ ਐ ਨੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਵੀ ਮੈਂ ਤੁਹਾਡੇ ਘਰੇ ਨੌਕਰਾਣੀ ਆਈ ਹਾਂ। ਚਲੋ ਜੀ, ਇਸ ਕੁੜੀ ਨੇ ਉੱਥੇ ਜਾ ਕੇ ਇੰਸਟਾਗ੍ਰਾਮ ਚਲਾ ਲਿਆ। ਇਹ ਉੱਥੇ ਜਾ ਕੇ ਰੀਲਾਂ ਪਾਉਣ ਲੱਗ ਗਈ, ਅਲੀਸ਼ਾਨ ਕੋਠੀ ਦੀ ਰੀਲਾਂ ਪਾਇਆ ਕਰੇ, ਕਦੀ ਗੱਡੀ 'ਚ ਬਹਿ ਕੇ ਰੀਲਾਂ ਪਾਇਆ ਕਰੇ, ਕਦੇ ਆਪ ਉਸ ਬਜ਼ੁਰਗ ਜੋੜੇ ਦੇ ਨਾਲ ਰੀਲਾਂ ਬਣਾ ਕੇ ਪਾਇਆ ਕਰੇ।
ਚਲੋ ਜੀ, ਬਜ਼ੁਰਗ ਜੋੜੇ ਦਾ ਵੀ ਜੀ ਲੱਗਿਆ ਸੀ, ਵਧੀਆ ਇਹ ਰੌਣਕੀ ਕੁੜੀ ਸੀ, ਹੱਸਦੀ ਖੇਡਦੀ ਸੀ ਉਹਨਾਂ ਨਾਲ। ਤਾਂ ਇੰਸਟਾਗ੍ਰਾਮ ਤੇ ਉਹ ਰੀਲਾਂ ਪਾਉਂਦੀ ਸੀ ਤੇ ਜਿਹੜਾ ਬਠਿੰਡੇ ਵਾਲਾ ਮੁੰਡਾ ਸੀਗਾ, ਇਹਨੇ ਉਹਦੀਆਂ ਰੀਲਾਂ ਦੇਖਣੀਆਂ ਸ਼ੁਰੂ ਕਰਤੀਆਂ, ਉਹਨੂੰ ਲਾਈਕ ਕਮੈਂਟ ਕਰਨਾ ਸ਼ੁਰੂ ਕਰਤਾ ਤੇ ਉਹਨੂੰ ਮੈਸੇਜ ਭੇਜਣੇ ਸ਼ੁਰੂ ਕਰਤੇ ਪ੍ਰਾਈਵੇਟ। ਜਦੋਂ ਇਹ ਮੈਸੇਜ ਭੇਜਣੇ ਸ਼ੁਰੂ ਕਰਤੇ, ਦੋ ਤਿੰਨ ਦਿਨ ਬਾਅਦ ਕੁੜੀ ਨੇ ਇਹਨੂੰ ਰਿਪਲਾਈ ਦੇਣਾ ਸ਼ੁਰੂ ਕਰਤਾ। ਬਾਅਦ 'ਚ ਫੋਨ ਤੇ ਆਪਸ ਦੇ ਵਿੱਚ ਗੱਲਬਾਤ ਕਰਨੀ ਸ਼ੁਰੂ ਕਰ ਲਈ। ਚਲੋ ਜੀ, ਪਹਿਲਾਂ ਇਹਨੂੰ ਕੁੜੀ ਪੁੱਛਦੀ ਆ ਵੀ ਹਾਂਜੀ ਤੁਸੀਂ ਕਿੱਥੋਂ ਹੋ, ਕਿਵੇਂ ਹੋ? ਇਹ ਮੁੰਡਾ ਦੱਸਦਾ ਵੀ ਮੈਂ ਇਸ ਤਰ੍ਹਾਂ ਬਠਿੰਡੇ ਸ਼ਹਿਰ ਤੋਂ ਆ, ਨਾਲ ਮੇਰਾ ਪਿੰਡ ਆ, ਸਾਡੇ ਕੋਲੇ ਹੈ, ਇਹਦੇ ਕੋਲ ਜ਼ਮੀਨ ਗਿਆਰਾਂ ਕਿੱਲੇ ਸੀ, ਦਸ ਦੀ ਨੇ ਪੱਚੀ ਕਿੱਲੇ, ਵੀ ਮੇਰੇ ਕੋਲੇ ਪੱਚੀ ਕਿੱਲੇ ਜ਼ਮੀਨ ਦੇ ਆ। ਹੈਗਾ ਇਹ ਮੁੰਡਾ ਪਹਿਲਾਂ ਵਿਆਹਿਆ ਸੀਗਾ, ਇੱਕ ਇਹਦੀ ਬੇਟੀ ਸੀਗੀ, ਦੋ ਢਾਈ ਮਹੀਨੇ ਜਦੋਂ ਉਹਦੇ ਨਾਲ ਗੱਲਬਾਤ ਹੁੰਦੀ ਆ। ਪਰ ਇਹ ਕੁੜੀ ਨੂੰ ਕਹਿੰਦਾ ਵੀ ਮੈਂ ਕੁਵਾਰਾ ਹੀ ਆ। ਮੁੰਡੇ ਨੂੰ ਐਂ ਸੀ ਵੀ ਚਾਰ ਦਿਨ ਸਵਾਦ ਲਵਾਂਗੇ, ਸਵਾਦ ਲੈ ਕੇ ਛੱਡ ਦਾਂਗੇ, ਆਪਾਂ ਨੂੰ ਕੀ ਆ। ਪਰ ਮੁੰਡੇ ਨੂੰ ਪਤਾ ਨਹੀਂ ਸੀਗਾ ਵੀ ਜਿਹੜਾ ਜਾਲ ਮੈਂ ਵਿਛਾਉਣ ਚੱਲਿਆ ਵੀ ਇਸ ਜਾਲ ਦੇ ਵਿੱਚ ਮੈਂ ਹੀ ਫਸਣਾ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਸਾਰੀ ਵੀਡੀਓ ਦੇਖ ਲਿਓ ਵੀ ਅੱਗੇ ਬਣਿਆ ਕੀ। ਚਲੋ ਜੀ, ਮੁੰਡਾ ਕੀ ਕਰਦਾ, ਕਦੇ ਵੀਡੀਓ ਕਾਲ ਉਹਨੂੰ ਕਰਿਆ ਕਰੇ। ਮੁੰਡਾ ਆਪਦੇ ਨੂੰ ਚਲਾਕ ਸੀ, ਦੇਖਦਾ ਸੀ ਵੀ ਘਰੋਂ ਕਿੰਨੀ ਕੁ ਤਗੜੀ ਆ। ਉਹਨੇ ਕਿਹਾ ਵੀ ਮੈਂ ਜਲੰਧਰ ਸ਼ਹਿਰ ਦੇ ਵਿੱਚ ਸਾਡੀ ਕੋਠੀ ਆ, ਸਾਡਾ ਸਾਰਾ ਪਰਿਵਾਰ ਅਮਰੀਕਾ ਦੇ ਵਿੱਚ ਰਹਿੰਦਾ, ਵੀ ਮੈਂ ਵੀ ਅਮਰੀਕਾ ਜਾਣਾ, ਇੱਥੇ ਮੇਰੇ ਬਜ਼ੁਰਗ ਦਾਦਾ ਦਾਦੀ ਰਹਿੰਦੇ ਆ, ਮੈਂ ਉਹਨਾਂ ਦੀ ਸੇਵਾ ਕਰਦੀ ਆ, ਉਹਨਾਂ ਦੇ ਕੋਲ ਰਹਿੰਦੀ ਆ, ਵੀ ਅਸੀਂ ਸਾਰੇ ਪਰਿਵਾਰ ਨੇ ਹੌਲੀ ਹੌਲੀ ਅਮਰੀਕਾ ਸ਼ਿਫਟ ਹੋ ਜਾਣਾ। ਚਲੋ ਜੀ, ਮੁੰਡਾ ਵੀ ਉਹਨੂੰ ਪੂਰਾ ਲਵ you love you ਕਰਿਆ ਕਰੇ, ਕੁੜੀ ਵੀ ਕਰਿਆ ਕਰੇ। ਕੁੜੀ ਕਹਿੰਦੀ ਵੀ ਮੈਂ ਗੱਲਬਾਤ ਤਾਂ ਗਾਂਹ ਵਧਾਉਂਗੀ ਜੇ ਤੂੰ ਮੇਰੇ ਨਾਲ ਵਿਆਹ ਕਰਾਏਗਾ। ਮੁੰਡਾ ਕਹਿੰਦਾ ਵੀ ਕੋਈ ਗੱਲ ਨਹੀਂ। ਹੁਣ ਮੁੰਡੇ ਨੂੰ ਐ ਸੀ ਵੀ ਮੈਂ ਤਾਂ ਪਹਿਲਾਂ ਵਿਆਹ ਕਰਾਈ ਬੈਠਾ ਐਵੇਂ ਕਿਸੇ ਜਾਲੀ ਜੀ ਨਾਲ, ਹਨਾ, ਵੀ ਨਾ ਕੋਈ ਬਾਹਲੀ ਸੋਹਣੀ ਆ, ਨਾ ਕੋਈ ਹੋਰ ਕੁਛ, ਵੀ ਮੈਨੂੰ ਤਾਂ ਏਡਾ ਵੱਡਾ ਘਰ ਮਿਲ ਗਿਆ, ਵੀ ਸਾਰਾ ਪਰਿਵਾਰ ਅਮਰੀਕਾ ਗਿਆ, ਜਲੰਧਰ 'ਚ ਅੱਧੇ ਕਿੱਲੇ 'ਚ ਉਹਨਾਂ ਦੀ ਕੋਠੀ ਆ, ਫਾਰਚੂਨਰ ਗੱਡੀ ਖੜੀ ਆ, ਹਨਾ। ਤਾਂ ਮੁੰਡਾ ਕਹਿੰਦਾ ਵੀ ਠੀਕ ਆ, ਮੈਂ ਤੇਰੇ ਨਾਲ ਵਿਆਹ ਕਰਾ ਲੂੰਗਾ। ਹੁਣ ਮੁੰਡਾ ਦਿਲ ਦੇ ਦਿਲ ਵਿੱਚ ਸੋਚਣ ਲੱਗ ਗਿਆ ਵੀ ਮੈਂ ਤਾਂ ਪਹਿਲਾਂ ਵਿਆਹਿਆ, ਵੀ ਮੈਂ ਇਹਨੂੰ ਹਾਂ ਕਰਤੀ। ਮੁੰਡਾ ਕਹਿੰਦਾ ਚਲ ਕੋਈ ਨਹੀਂ, ਪਹਿਲਾਂ ਚਾਰ ਦਿਨ ਨਜ਼ਾਰੇ ਲੈਣੇ, ਫਿਰ ਦੇਖਾਂਗੇ। ਮੁੰਡਾ ਉਸ ਕੁੜੀ ਨੂੰ ਕਹਿੰਦਾ ਵੀ ਮੈਂ ਤੈਨੂੰ ਮਿਲਣਾ, ਦੱਸ ਕਿੱਥੇ ਆਵਾਂ? ਕੁੜੀ ਕਹਿੰਦੀ ਐਂ ਕਰ ਵੀ ਜਲੰਧਰ ਤੋਂ ਸਾਡੀ ਬਹੁਤ ਜ਼ਿਆਦਾ ਇੱਜ਼ਤ ਬਣੀ ਹੋਈ ਆ, ਵੀ ਮੇਰੇ ਮਾਂ ਪਿਓ ਨੂੰ ਸਾਰੇ ਲੋਕ ਜਾਣਦੇ ਆ, ਮੇਰੇ ਦਾਦੇ ਨੂੰ ਸਾਰੇ ਲੋਕ ਜਾਣਦੇ ਆ, ਵੀ ਸਾਡਾ ਬਹੁਤ ਵਧੀਆ ਹੋਲਡ ਆ ਜਲੰਧਰ ਦੇ ਵਿੱਚ। ਤੂੰ ਐਂ ਕਰ, ਤੂੰ ਬਠਿੰਡੇ 'ਚ ਕਿਸੇ ਹੋਟਲ ਦੇ ਵਿੱਚ ਰੂਮ ਬੁੱਕ ਕਰਾ ਦੇ, ਮੈਂ ਉੱਥੇ ਆਉਂਗੀ, ਆਪਦੇ ਦਾਦੇ ਨੂੰ ਕੋਈ ਬਹਾਨਾ ਲਾ ਕੇ ਆ ਜਾਊਂਗੀ। ਚਲੋ ਜੀ, ਮੁੰਡਾ ਚਾਈਂ ਚਾਈਂ ਜਾਂਦਾ ਤੇ ਪੰਤਾਲੀ ਸੌ ਰੁਪਈਏ ਦੇ ਵਿੱਚ ਬਹੁਤ ਵਧੀਆ ਰੂਮ ਬੁੱਕ ਕਰਕੇ ਹੋਟਲ ਦੇ ਵਿੱਚ ਉਹਨੂੰ ਫੋਨ ਕਰ ਦਿੰਦਾ ਵੀ ਮੈਂ ਕੱਲ੍ਹ ਦਾ ਰੂਮ ਬੁੱਕ ਕਰਾ ਤਾ, ਕੱਲ੍ਹ ਦਾ ਕੱਲ੍ਹ ਨੂੰ ਆ ਜਾਈਂ। ਕੁੜੀ ਪੁੱਛਦੀ ਵੀ ਰੂਮ ਕਿੰਨੇ ਚ ਬੁੱਕ ਹੋਇਆ? ਮੁੰਡਾ ਕਹਿੰਦਾ ਵੀ ਪੰਤਾਲੀ ਸੌ ਰੁਪਈਏ ਚ ਬੁੱਕ ਹੋਇਆ। ਤਾਂ ਕੁੜੀ ਪਟਕ ਦੇ ਨੇ ਗੂਗਲ ਪੇ ਕਰਦੀ ਆ, ਮੁੰਡੇ ਦੇ ਅਕਾਊਂਟ 'ਚ ਪੰਤਾਲੀ ਸੌ ਰੁਪਈਆ ਪਾ ਦਿੰਦੀ ਆ। ਮੁੰਡੇ ਨੂੰ ਕਹਿੰਦੀ ਮੈਂ ਤੇਰੇ ਅਕਾਊਂਟ 'ਚ ਪੈਸੇ ਪਾਤੇ। ਮੁੰਡਾ ਦੇਖ ਕੇ ਹੈਰਾਨ ਹੋ ਗਿਆ ਵੀ ਇਹ ਕਾਹਦੇ ਪੈਸੇ ਪਾਤੇ? ਕੁੜੀ ਕਹਿੰਦੀ ਜਿਹੜਾ ਤੂੰ ਰੂਮ ਬੁੱਕ ਕਰਾਇਆ ਸੀਗਾ ਵੀ ਜਾਨੂ, ਉਹਦੇ ਮੈਂ ਪੈਸੇ ਪਾਤੇ, ਵੀ ਸਾਡੇ ਕੋਲ ਤਾਂ ਪੈਸਾ ਬਥੇਰਾ ਹਨਾ, ਅਮਰੀਕਾ ਸਾਡਾ ਸਾਰਾ ਪਰਿਵਾਰ ਸੈੱਟ ਆ, ਸਾਡਾ ਐਡਾ ਵੱਡਾ ਬਿਜ਼ਨਸ ਆ ਉੱਥੇ, ਸਾਡਾ ਟਰੱਕਾਂ ਦਾ ਕੰਮ ਬਹੁਤ ਤਕੜਾ, ਵੀ ਤੂੰ ਟੈਨਸ਼ਨ ਨਾ ਲੈ ਕਿਸੇ ਵੀ ਗੱਲ ਦੀ, ਮੰਨ ਲਾ ਮੈਂ ਹੈਗੀ ਆ। ਮੁੰਡਾ ਭਰਾਵਾ ਵੱਡੇ ਹੱਥਾਂ ਨੂੰ ਦੰਦੀਆਂ ਵੀ ਆਦਾ ਕਿਸਮਤ ਹੀ ਖੁੱਲ ਗਈ, ਵੀ ਇੱਕ ਸਾਰਾ ਪਰਿਵਾਰ ਅਮਰੀਕਾ ਸੈੱਟ ਆ, ਉੱਤੋਂ ਐਡੀ ਸੋਹਣੀ ਸੁਨੱਖੀ ਕੁੜੀ, ਵੀ ਮੈਂ ਤਾਂ ਹੁਣ ਇਹਦੇ ਨਾਲ ਵਿਆਹ ਕਰਾਉਂਗਾ, ਬੇਸ਼ੱਕ ਮੈਨੂੰ ਘਰ ਨੂੰ ਤਲਾਕ ਹੀ ਦੇਣਾ ਪਏ, ਜੋ ਮਰਜ਼ੀ ਹੋ ਜੇ। ਜਦੋਂ ਕੁੜੀ ਬਠਿੰਡੇ ਨੂੰ ਮਿਲਣ ਆਉਂਦੀ ਆ, ਆ ਕੇ ਜਿਹੜਾ ਰੋਟੀ ਪਾਣੀ ਦਾ ਖਰਚਾ, ਬਿੱਲ ਬੁੱਲ ਬਣਦਾ, ਉਹ ਵੀ ਕੁੜੀ ਭਰਦੀ ਆ। ਅਗਲੇ ਦਿਨ ਇਹਨੂੰ ਕੀ ਕਰਦੀ ਆ ਵੀ ਹੰਡਿਆਏ ਲੈ ਜਾਂਦੀ ਆ ਆਊਟਲੈਟ ਦੇ ਵਿੱਚ, ਉੱਥੇ ਜਾ ਕੇ ਇਹਨੂੰ ਸੱਤ ਅੱਠ ਹਜ਼ਾਰ ਦੀ ਉਹ ਸ਼ਾਪਿੰਗ ਵੀ ਕਰਾ ਦਿੰਦੀ ਆ। ਉਸ ਤੋਂ ਬਾਅਦ ਕੁੜੀ ਬੱਸ ਚੜ੍ਹਦੀ ਹੈ, ਜਲੰਧਰ ਜਾ ਵੜਦੀ ਆ। ਮੁੰਡਾ ਕਹਿੰਦਾ ਵੀ ਜਦੋਂ ਉਹਨੇ ਰੂਮ ਦੇ ਪੈਸੇ ਭਰਤੇ, ਰੋਟੀ ਪਾਣੀ ਦਾ ਬਿੱਲ ਦੇਤਾ, ਹੰਡਿਆਏ ਜਾ ਕੇ ਸ਼ਾਪਿੰਗ ਕਰਾਤੀ ਆਊਟਲੈਟ ਦੇ ਵਿੱਚ, ਕਹਿੰਦਾ ਭਰਾਵਾ ਮੈਂ ਤਾਂ ਮਾਰਾਂ ਪੁੱਠੀਆਂ ਛਾਲਾਂ। ਕਹਿੰਦਾ ਫਿਰ ਕੀ ਹੋ ਗਿਆ, ਮੈਨੂੰ ਆਪਦੀ ਘਰ ਵਾਲੀ ਨਾਲ ਇੰਨੀ ਕੁ ਜ਼ਿਆਦਾ ਨਫ਼ਰਤ ਹੋਣੀ ਸ਼ੁਰੂ ਹੋ ਗਈ ਵੀ ਮੈਂ ਆਪਦੀ ਘਰ ਵਾਲੀ ਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ, ਤੰਗ ਕਰਨਾ ਸ਼ੁਰੂ ਕਰਤਾ, ਬੁਲਾਉਣਾ ਛੱਡਤਾ, ਇੱਥੋਂ ਤੱਕ ਕਿ ਮੈਂ ਆ ਅੱਡ ਕਮਰੇ ਦੇ ਵਿੱਚ ਸੌਣ ਲੱਗ ਗਿਆ। ਮੈਂ ਸੋਚ ਲਿਆ ਵੀ ਮੈਂ ਘਰ ਵਾਲੀ ਰੱਖਣੀ ਨਹੀਂ, ਮੈਂ ਤੈਨੂੰ ਤਲਾਕ ਦੇਣਾ। ਕਹਿੰਦਾ ਹੁਣ ਉਧਰੋਂ ਮੇਰੇ ਸਹੁਰੇ ਕਹਿੰਦਾ ਮੈਨੂੰ ਪੁੱਛਣ ਵੀ ਕਾਕਾ ਗੱਲ ਕੀ ਹੈ। ਕਹਿੰਦਾ ਮੈਂ ਹੁਣ ਗੱਲ ਕੀ ਦੱਸਾਂ, ਕਹਿੰਦਾ ਮੈਂ ਬਸ ਇੱਕੋ ਗੱਲ ਤੇ ਜ਼ੋਰ ਪਾ ਲਿਆ, ਮੈਂ ਰੱਖਣੀ ਨਹੀਂ, ਇਹਨੂੰ ਲੈ ਜਾਓ ਲੈ ਜਾਓ। ਕਹਿੰਦਾ ਸਾਡੇ ਘਰੇ ਆਹ ਕੰਜਰ ਕਲੇਸ਼ ਪਿਆ ਭਰਾਵਾ, ਪੰਚਾਇਤਾਂ ਤੱਕ ਗੱਲਾਂ ਪਹੁੰਚ ਗਈਆਂ, ਕਹਿੰਦਾ ਪਰ ਮੈਂ ਕਿਸੇ ਨੂੰ ਰਾਹ ਨਹੀਂ ਦਿੱਤੀ। ਉਸ ਤੋਂ ਬਾਅਦ ਕੀ ਹੁੰਦਾ ਵੀ ਇਹ ਮੁੰਡਾ ਆਪਦੇ ਵੱਲੋਂ ਸਾਰੇ ਪ੍ਰੂਫ ਉਸ ਕੁੜੀ ਕੋਲ ਲੈਂਦਾ ਵੀ ਵਾਕਈ ਇਹ ਕੁੜੀ, ਇਹਦਾ ਪਰਿਵਾਰ ਅਮਰੀਕਾ ਰਹਿੰਦਾ, ਵਾਕਈ ਇਹਨਾਂ ਦੀ ਆਹ ਕੋਠੀ ਆ, ਵਾਕਈ ਫੋਰਚੂਨਰ ਗੱਡੀ ਦੀ ਮਾਲਕ ਆ। ਤਾਂ ਉਹ ਕੁੜੀ ਤਾਂ ਹੁਣ ਉਹਨਾਂ ਦੇ ਘਰੇ ਨੌਕਰਾਣੀ ਸੀ, ਉਹ ਤਾਂ ਦਿਨ ਰਾਤ ਉੱਥੇ ਹੀ ਰਹਿੰਦੀ ਸੀ। ਮੁੰਡਾ ਕੀ ਕਰਿਆ ਕਰੇ, ਕਈ ਵਾਰ ਰਾਤ ਨੂੰ ਵੀਡੀਓ ਕਾਲ ਲਾਇਆ ਕਰੇ ਉਹਨੂੰ, ਉਹ ਰਾਤ ਨੂੰ ਵੀ ਉੱਥੇ ਹੋਇਆ ਕਰੇ, ਦਿਨੇ ਲਾਇਆ ਕਰੇ, ਦਿਨੇ ਵੀ ਉੱਥੇ ਹੋਇਆ ਕਰੇ। ਚਲੋ ਜੀ, ਮੁੰਡੇ ਨੂੰ ਪੱਕਾ ਯਕੀਨ ਹੋ ਗਿਆ ਵੀ ਵਾਕਈ ਇਹ ਤਗੜੀ ਸਾਮੀ ਹੱਥ 'ਚ ਆ ਗਈ। ਉਸ ਤੋਂ ਬਾਅਦ ਇੱਕ ਦਿਨ ਕੀ ਹੁੰਦਾ ਵੀ ਉਸ ਬਜ਼ੁਰਗ ਜੋੜੇ ਨੇ ਕਿਤੇ ਰਿਸ਼ਤੇ ਦੇ ਵਿੱਚ ਵਿਆਹ ਜਾਣਾ ਹੁੰਦਾ ਤੇ ਇਹ ਕੁੜੀ ਕਹਿੰਦੀ ਵੀ ਮੇਰੇ ਦਾਦਾ ਦਾਦੀ ਚੱਲੇ ਆ ਵਿਆਹ ਤੇ, ਐਂ ਕਰ ਵੀ ਤੂੰ ਮੈਨੂੰ ਜਲੰਧਰ ਮਿਲਣ ਆ ਜਾ ਸਾਡੇ ਘਰੇ। ਮੁੰਡੇ ਨੇ ਮੰਗੀ ਕਿਸੇ ਯਾਰ ਬੇਲੀ ਦੀ ਗੱਡੀ, ਜਾ ਵੜਦਾ ਜਲੰਧਰ ਭਰਾਵਾ। ਜਦੋਂ ਜਲੰਧਰ ਜਾ ਵੜਦਾ, ਹੁਣ ਰੱਬ ਜਾਣੇ ਵੀ ਉਸ ਕੁੜੀ ਨੇ ਰੂਮ ਦੇ ਵਿੱਚ ਕੋਈ ਕੈਮਰਾ ਫਿੱਟ ਕੀਤਾ ਸੀ ਜਾਂ ਉੱਥੇ ਉਹਨੇ ਕਿਸੇ ਹੋਰ ਨੂੰ ਮੰਨ ਲਓ ਬਿਠਾਇਆ ਸੀਗਾ ਕੈਮਰਾ ਦੇ ਕੇ ਵੀ ਤੂੰ ਸਾਰੀ ਵੀਡੀਓ ਸਾਰੀ ਸਾਰੀ ਸ਼ੂਟ ਕਰੀ। ਮੁੰਡਾ ਕਹਿੰਦਾ ਵੀ ਇਸ ਗੱਲ ਬਾਰੇ ਮੈਨੂੰ ਕੁਝ ਨਹੀਂ ਸੀ ਪਤਾ। ਮੁੰਡਾ ਕੋਠੀ ਦੇ ਅੰਦਰ ਐਂਟਰ ਹੁੰਦਾ, ਕੁੜੀ ਨੂੰ ਮਿਲਦਾ ਜੱਫੀ ਪਾ ਕੇ, ਰਾਤ ਉੱਥੇ ਉਹਦੇ ਕੋਲ ਰਹਿੰਦਾ। ਤਾਂ ਮੁੰਡਾ ਕਹਿੰਦਾ ਵੀ ਲਾਈਟ ਆਫ ਕਰ ਦੇ ਰੂਮ ਦੀ। ਕੁੜੀ ਕਹਿੰਦੀ ਨਹੀਂ, ਲਾਈਟ ਨਹੀਂ ਆਫ ਕਰਨੀ, ਲਾਈਟ ਆਪਾਂ ਔਨ ਹੀ ਰੱਖਣੀ ਆ। ਚਲੋ ਜੀ, ਲਾਈਟ ਔਨ ਰੱਖਦੇ ਆ, ਆਪਸ ਦੇ ਵਿੱਚ ਰਿਲੇਸ਼ਨ ਬਣਦੇ ਆ, ਬੜਾ ਕੁਝ ਹੁੰਦਾ, ਦਿਨੇ ਵੀ ਮੁੰਡਾ ਉਹਦੇ ਨਾਲ ਸੰਬੰਧ ਬਣਾਉਂਦਾ। ਤਾਂ ਉੱਥੋਂ ਜਦੋਂ ਮੁੰਡਾ ਤੁਰਨ ਲੱਗਦਾ ਗੱਡੀ ਲੈ ਕੇ, ਤਾਂ ਕੁੜੀ ਕੀ ਕਰਦੀ ਆ, ਪੱਚੀ ਸੌ ਰੁਪਈਆ ਮੁੰਡੇ ਨੂੰ ਦੇ ਦਿੰਦੀ ਆ। ਮੁੰਡਾ ਕਹਿੰਦਾ ਵੀ ਨਹੀਂ, ਮੈਂ ਨਹੀਂ ਲੈਣਾ, ਉੱਤੋਂ ਤੋਂ ਨਖਰੇ ਜਿਹੇ ਕਰੇ ਵੀ ਨਹੀਂ ਲੈਣੇ। ਉਹ ਕਹਿੰਦੀ ਨਹੀਂ, ਤੂੰ ਤੇਲ ਤੇਲ ਫੂਕ ਕੇ ਆਇਆ ਵੀ ਸਾਡੇ ਕੋਲ ਤਾਂ ਰੁਪਈਆ ਬਥੇਰਾ, ਅੱਗ ਲੈਣੀ ਮੁੱਕਦਾ ਹਨਾ, ਵੀ ਵੀ ਅਮਰੀਕਾ ਸਾਰੇ ਵੀ ਟਰਾਲੇ ਚੱਲਦੇ ਆ, ਤੂੰ ਟੈਨਸ਼ਨ ਕਿਉਂ ਲੈਣਾ, ਮੇਰੇ ਹੁੰਦਿਆਂ ਪਰਵਾਹ ਨਾ ਕਰਿਆ ਕਰ ਤੂੰ ਹਨਾ। ਕੁੜੀ ਪੂਰੇ ਪੰਪ ਦੇਵੇ ਮੁੰਡੇ ਨੂੰ। ਮੁੰਡਾ ਕਹਿੰਦਾ ਭਰਾਵਾ ਮੇਰੇ ਕੋਈ ਦਿਲ 'ਚ ਨਾ ਵੜ ਕੇ ਵੇਖੇ, ਹਾਏ ਓ ਰੱਬਾ, ਵੀ ਇੱਕ ਐਡੀ ਸੋਹਣੀ ਸੁਨੱਖੀ, ਉੱਤੋਂ ਐਡਾ ਖੁੱਲਾ ਰੁਪਈਆ, ਅਮਰੀਕਾ ਸਾਰਾ ਪਰਿਵਾਰ ਸਿਟੀਜ਼ਨ ਆ, ਵੀ ਮੈਂ ਤਾਂ ਰਾਜਾ ਬਣ ਗਿਆ। ਕਹਿੰਦਾ ਭਰਾਵਾ ਮੈਂ ਤਾਂ ਪੁੱਠੀਆਂ ਛਾਲਾਂ ਮਾਰਦਾ ਜਲੰਧਰ ਤੋਂ ਆਵਾਂ ਬਠਿੰਡੇ ਨੂੰ, ਕਹਿੰਦਾ ਨਜ਼ਾਰੇ ਆਉਣ ਮੈਨੂੰ ਤਾਂ, ਕਹਿੰਦਾ ਪੂਰੇ। ਕਹਿੰਦਾ ਮੈਂ ਘਰੇ ਆ ਕੇ ਆਪਦੇ ਮਾਂ ਪਿਓ ਨੂੰ ਕਹਿਤਾ ਵੀ ਜਾਂ ਤਾਂ ਮੈਨੂੰ ਤਲਾਕ ਦਵਾ ਦਿਓ ਉਹਦੇ ਕੋਲੋਂ, ਜਾਂ ਮੈਂ ਦਵਾਈ ਪੀ ਕੇ ਮਰੂੰਗਾ, ਵੀ ਮੈਂ ਨਹੀਂ ਮੈਂ ਨਹੀਂ ਰਹਿਣਾ ਇਹਦੇ ਨਾਲ, ਬਸ ਮੈਨੂੰ ਤੇ ਪਸੰਦ ਹੀ ਨਹੀਂ ਹੈਗੀ ਜੇ ਉਹ। ਕਹਿੰਦਾ ਚਲੋ ਜੀ, ਉਹ ਕੀ ਕਰਦੇ ਆ ਵੀ ਮੇਰੀ ਘਰਵਾਲੀ ਨੂੰ ਲੈ ਜਾਂਦੇ ਆ ਵਿਚਾਰੇ ਆ ਕੇ। ਚਲੋ ਜੀ, ਘਰੇ ਮੈਂ ਕਹਿੰਦਾ ਇਕੱਲਾ ਰਹਿਣ ਲੱਗ ਗਿਆ।
ਕਹਿੰਦਾ ਸਾਡਾ ਆਪਸ ਦੇ ਵਿੱਚ ਤਲਾਕ ਦਾ ਵੀ ਮੰਨ ਲਓ ਗੱਲਬਾਤ ਚੱਲਣ ਲੱਗ ਗਈ, ਕੇਸ ਚੱਲਣ ਲੱਗ ਗਿਆ ਤਲਾਕ ਦਾ ਵੀ। ਕਹਿੰਦਾ ਇਹ ਸਾਰਾ ਸਿਸਟਮ ਮੇਰੇ ਨਾਲ ਅੱਠ ਨੌਂ ਮਹੀਨਿਆਂ ਦੇ ਵਿੱਚ ਵਿੱਚ ਸਾਰਾ ਕੁਝ ਹੁੰਦਾ। ਜਦੋਂ ਵੀ ਮੈਨੂੰ ਮਾੜੀ ਮੋਟੀ ਪੈਸੇ ਦੀ ਲੋੜ ਹੁੰਦੀ, ਮੈਂ ਕੁੜੀ ਨੂੰ ਕਹਿ ਦਿਆ ਕਰਾਂ, ਕੁੜੀ ਪਟਕ ਦੇਣੇ ਗੂਗਲ ਪੇ ਕਰ ਦਿਆ ਕਰੇ। ਕਹਿੰਦਾ ਕਹਿੰਦਾ ਉਸ ਤੋਂ ਬਾਅਦ ਕੀ ਹੋਇਆ ਵੀ ਕੁੜੀ ਕਹਿੰਦੀ ਵੀ ਮੈਂ ਹੁਣ ਚੱਲੀ ਆ ਅਮਰੀਕਾ, ਅਮਰੀਕਾ ਤੋਂ ਆ ਕੇ ਤੇਰੇ ਨਾਲ ਵਿਆਹ ਕਰਾਉਂਗੀ ਮੈਂ। ਹਾਂ, ਮੁੰਡਾ ਕਹਿੰਦਾ ਵੀ ਕੋਈ ਗੱਲ ਨਹੀਂ। ਹੁਣ ਅਸਲ ਦੇ ਵਿੱਚ ਕੁੜੀ ਨੇ ਅਮਰੀਕਾ ਨਹੀਂ ਸੀ ਜਾਣਾ, ਅਮਰੀਕਾ ਉਸ ਬਜ਼ੁਰਗ ਜੋੜੇ ਨੇ ਜਾਣਾ ਸੀ ਆਪਦੇ ਬੱਚਿਆਂ ਦੇ ਕੋਲ, ਉਹਨਾਂ ਦਾ ਵੀਜ਼ਾ ਲੱਗਿਆ ਹੋਇਆ ਸੀ। ਤਾਂ ਕੁੜੀ ਕੀ ਕਰਦੀ ਆ, ਕੁੜੀ ਦਿੱਲੀ ਉਹਨਾਂ ਨੂੰ ਚੜਾਉਣ ਜਾਂਦੀ ਆ ਟੈਕਸੀ ਤੇ, ਕਿਉਂਕਿ ਉਹਨਾਂ ਦੀ ਕੇਅਰ ਟੇਕਰ ਸੀ, ਕੇਅਰ ਕਰਦੀ ਸੀ, ਨੇ ਨਾਲ ਹੀ ਜਾਣਾ ਸੀ ਦਿੱਲੀ ਤੱਕ। ਇਹ ਉੱਥੇ ਜਾ ਕੇ ਦਿੱਲੀ ਟੈਂਚੀਆਂ ਟੂੰਚੀਆਂ ਨਾਲ ਰੀਲਾਂ ਰੂਲਾਂ ਬਣਾਉਂਦੀ ਆ ਤੇ ਚੱਕ ਕੇ ਸਟੇਟਸ ਪਾ ਦਿੰਦੀ ਆ ਬਾਏ ਬਾਏ ਇੰਡੀਆ। ਹੁਣ ਮੁੰਡਾ ਕਹਿੰਦਾ ਵੀ ਸਹੇਲੀ ਗਈ ਅਮਰੀਕਾ, ਆਊਗੀ ਆਪਣਾ ਵਿਆਹ ਹੋ ਜਾਣਾ, ਉਨੀ ਚਿਰ ਇੱਧਰੋਂ ਤਲਾਕ ਹੋ ਜਾਣਾ, ਆਪਾਂ ਨੂੰ ਵੱਜ ਨੇ ਨਜ਼ਾਰੇ। ਉਸ ਤੋਂ ਬਾਅਦ ਕੁੜੀ ਕੀ ਕਰਦੀ ਆ, ਉਹਨਾਂ ਨੂੰ ਚੜਾ ਕੇ ਜਦੋਂ ਵਾਪਸ ਆਉਂਦੀ ਆ, ਵਾਪਸ ਇਹ ਹੁਣ ਉਹਨੇ ਜਲੰਧਰ ਤੱਕ ਕੀ ਲੈਣ ਜਾਣਾ ਸੀ, ਆਪਦੇ ਮੋਗੇ ਘਰੇ ਆ ਜਾਂਦੀ ਆ। ਪਰ ਮੁੰਡੇ ਨੂੰ ਕੁਛ ਨਹੀਂ ਹੁੰਦਾ, ਮੁੰਡੇ ਦੇ ਦਿਲ 'ਚ ਇਹ ਹੁੰਦੀ ਵੀ ਉਹ ਅਮਰੀਕਾ ਚਲੀ ਗਈ। ਹੁਣ ਜਿਹੜੀ ਉਹਦੀ ਸਹੇਲੀ ਰਹਿੰਦੀ ਸੀ ਅਮਰੀਕਾ ਦੇ ਵਿੱਚ, ਇਹ ਉਹਨੂੰ ਕਹਿੰਦੀ ਆ ਵੀ ਮੈਨੂੰ ਅਮਰੀਕਨ ਨੰਬਰ ਦੇ, ਮੈਂ ਉਹਦੇ ਤੇ WhatsApp ਚਲਾਉਣਾ। ਹੁਣ ਉਹ ਸਹੇਲੀ ਨੂੰ ਨੰਬਰ ਦੇ ਦਿੰਦੀ ਆ, ਇਹ ਪੰਜਾਬ ਬੈਠੀ ਅਮਰੀਕਾ ਦੇ ਨੰਬਰ ਤੇ WhatsApp ਚਲਾ ਲੈਂਦੀ ਆ। ਜਦੋਂ ਇਹ WhatsApp ਚਲਾ ਲੈਂਦੀ ਆ, ਇਹ ਉਸ ਮੁੰਡੇ ਨੂੰ ਫੋਨ ਕਰਦੀ ਆ ਵੀ ਮੈਂ ਜਾਨੂ ਅਮਰੀਕਾ ਪਹੁੰਚ ਗਈ ਆ, ਇਸ ਤਰ੍ਹਾਂ ਇਸ ਤਰ੍ਹਾਂ ਸਾਰੀ ਗੱਲਬਾਤ ਕਰਦੀ। ਮੁੰਡਾ ਬੜਾ ਖੁਸ਼ ਹੁੰਦਾ ਵੀ ਲੈ ਮਿੱਤਰਾ, ਵੀ ਆਪਣੀ ਤਾਂ ਹੁਣ ਪੰਜੇ ਉਂਗਲਾਂ ਘਿਓ ਦੇ ਵਿੱਚ ਹੀ ਆ। ਥੋੜੇ ਕੁ ਦਿਨਾਂ ਬਾਅਦ ਕੀ ਹੁੰਦਾ, ਇਹ ਉਸ ਸਹੇਲੀ ਨੂੰ ਕਹਿੰਦੀ ਆ ਵੀ ਤੂੰ ਮੈਨੂੰ ਇੱਕ ਨੰਬਰ ਹੋਰ ਦੇ, ਮੈਂ ਉਹਦੇ ਤੇ WhatsApp ਚਲਾਉਣਾ ਹੁਣ। ਤਾਂ ਉਹ ਸਹੇਲੀ ਕਰਦੀ ਆ, ਉਹ ਇਹਨੂੰ ਇੱਕ ਹੋਰ ਨੰਬਰ ਪ੍ਰੋਵਾਈਡ ਕਰਾਉਂਦੀ ਆ, ਇਹ ਉਹਦੇ ਤੇ WhatsApp ਚਲਾਉਂਦੀ ਆ। ਤਾਂ ਦੂਜੇ WhatsApp number ਤੋਂ ਇਹ ਛੋਟੀ ਜਿਹੀ ਕਲਿੱਪ ਕੱਟ ਕੇ ਉਸ ਮੁੰਡੇ ਨੂੰ ਭੇਜ ਦਿੰਦੀ ਆ, ਰਿਲੇਸ਼ਨ ਬਣਾਉਂਦਿਆਂ ਦੀ ਵੀ ਮੈਂ ਤੇਰੀ ਆਹ ਵੀਡੀਓ ਵਾਇਰਲ ਕਰ ਦੂੰਗੀ, ਨਹੀਂ ਤੇ ਮੇਰੇ ਅਕਾਊਂਟ ਦੇ ਵਿੱਚ ਦਸ ਲੱਖ ਰੁਪਈਆ ਪਾ ਦੇ। ਮੁੰਡਾ ਜਦੋਂ ਇਹ ਵੀਡੀਓ ਦੇਖਦਾ ਤਾਂ ਮੁੰਡੇ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ ਵੀ ਆਹ ਕੀ ਹੋ ਗਿਆ, ਵੀ ਸਾਡੀ ਇਹ ਵੀਡੀਓ ਕਿਹਨੇ ਬਣਾ ਲਈ। ਮੁੰਡਾ ਫੜਕ ਦੇ ਨੇ ਵੀਡੀਓ ਦੇਖਦਿਆਂ ਸਾਰ ਕੁੜੀ ਨੂੰ ਫੋਨ ਕਰਦਾ ਵੀ ਆਪਣੀ ਵੀਡੀਓ ਵਾਇਰਲ ਹੋ ਗਈ, ਮੈਂ ਤੁਹਾਡੇ ਘਰੇ ਜਦੋਂ ਮਿਲਣ ਆਇਆ ਸੀ ਉਦੋਂ ਕਿਸੇ ਨੇ ਵੀਡੀਓ ਬਣਾ ਲਈ, ਵੀ ਉਹ ਦਸ ਵੀਡੀਓ ਕਿਹਨੇ ਬਣਾਈ ਹੈ। ਕੁੜੀ ਕੋ ਰੋਣ ਲੱਗ ਜਾਂਦੀ, ਕੁੜੀ ਕਹਿੰਦੀ ਮੈਨੂੰ ਤਾਂ ਪਤਾ ਨਹੀਂ, ਲੈ ਤੂੰ ਮੇਰੀ ਜ਼ਿੰਦਗੀ ਬਰਬਾਦ ਕਰਨ ਲੱਗਿਆ ਹਨਾ, ਮੈਂ ਤੈਨੂੰ ਇੰਨਾ ਪਿਆਰ ਕਰਦੀ ਸੀ, ਮੈਂ ਤੇਰੇ ਤੋਂ ਪੈਸਾ ਪਾਣੀ ਤੇਰਾ ਬਹਾਤਾ, ਤੂੰ ਆਹ ਕੀ ਕਰ ਰਿਹਾ, ਇਹ ਤੇਰੇ ਕੰਮ ਹੋਣਗੇ। ਕੁੜੀ ਮੁੰਡੇ ਤੇ ਇਲਜ਼ਾਮ ਲਾਉਣ ਲੱਗ ਜਾਂਦੀ ਆ। ਹੁਣ ਕਰ ਸਾਰਾ ਕੁਝ ਕੁੜੀ ਰਹੀ ਹੁੰਦੀ ਆ। ਤਾਂ ਕੁੜੀ ਕਹਿੰਦੀ ਵੀ ਉਹ ਕੀ ਕਹਿੰਦੇ ਆ, ਉਹ ਕਹਿੰਦੇ, ਮੁੰਡਾ ਦੱਸਦਾ ਵੀ ਉਹ ਦਸ ਲੱਖ ਰੁਪਈਆ ਮੰਗਦੇ ਨੇ ਤੇ ਵੀਡੀਓ ਵਾਇਰਲ ਕਰ ਦੇਣਗੇ। ਤਾਂ ਫਿਰ ਕੁੜੀ ਕੀ ਕਰਦੀ ਆ, ਕੁੜੀ ਕਹਿੰਦੀ ਵੀ ਐਂ ਕਰ ਵੀ ਜੇ ਮੈਂ ਹੁਣ ਇੱਥੋਂ ਪੈਸੇ ਫੜੂੰਗੀ ਹਨਾ ਦਸ ਲੱਖ ਰੁਪਈਆ, ਮੇਰਾ ਮਾਂ ਪਿਓ ਸ਼ੱਕ ਕਰੂਗਾ ਇੱਕਦਮ ਦਸ ਲੱਖ ਰੁਪਈਆ, ਮੈਂ ਹੌਲੀ ਹੌਲੀ ਪੈਸੇ ਇਕੱਠੇ ਕਰੂੰਗੀ, ਜਿੰਨੇ ਚਿਰ ਮੈਂ ਇੰਡੀਆ ਆਉਣਾ ਉਨੇ ਚਿਰ ਤੱਕ ਉਨੀ ਟਾਈਮ ਤੱਕ ਦਸ ਲੱਖ ਰੁਪਈਆ ਇਕੱਠਾ ਹੋ ਜਾਊਗਾ ਤੇ ਆਪਾਂ ਉਹਨੂੰ ਪੈਸੇ ਤੈਨੂੰ ਮੈਂ ਦੇ ਦੂੰਗੀ, ਤੂੰ ਟੈਨਸ਼ਨ ਵਿੱਚ ਤੇ ਇੱਕ ਵਾਰੀ ਭਰ ਦੇ ਵੀ ਆਪਣੀ ਜੇ ਵੀਡੀਓ ਵਾਇਰਲ ਹੋ ਗਈ ਆਪਾਂ ਤਾਂ ਜਿਉਣ ਜੋਗੇ ਨਹੀਂ ਰਹਿਣਾ, ਵੀ ਆਪਾਂ ਮੈਂ ਤਾਂ ਮਰ ਜੂੰਗੀ। ਮੁੰਡਾ ਕਹਿੰਦਾ ਮੈਂ ਤਾਂ ਮਰ ਜੂੰਗੀ, ਮੇਰੇ ਤੇ ਪੱਲੇ ਕੱਖ ਨਹੀਂ ਰਹਿਣਾ। ਹੁਣ ਮੁੰਡਾ ਫਸਿਆ ਹੋਇਆ ਸੀ, ਮੁੰਡਾ ਸੋਚਦਾ ਸੀ ਮੈਂ ਤਾਂ ਕਹਿੰਦਾ ਪਹਿਲਾਂ ਵਿਆਹਿਆ ਵੀ ਮੈਂ ਤਾਂ ਤਲਾਕ ਲੈਣ ਬਾਰੇ ਸੋਚੀ ਜਾਂਦਾ, ਇਹ ਵੀਡੀਓ ਸਾਰੇ ਪੰਜਾਬ 'ਚ ਵਾਇਰਲ ਹੋ ਜਾਣੀ ਆ ਹਨਾ, ਤੇ ਮੇਰੇ ਸਹੁਰਿਆਂ ਨੇ ਵੀ ਪਤਾ ਲੱਗ ਜਾਣਾ ਵੀ ਇਹ ਕਰਤੂਤਾਂ ਕਰਦਾ। ਤੇ ਉਧਰੋਂ ਮੁੰਡੇ ਨੂੰ ਇਸ ਗੱਲ ਦੀ ਫੀਲਿੰਗ ਸੀ ਵੀ ਜਿਹੜੀ ਕੁੜੀ ਨੂੰ ਕੁੜੀ ਮੈਨੂੰ ਪਿਆਰ ਕਰਦੀ, ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ, ਵੀ ਜੇ ਵੀਡੀਓ ਵਾਇਰਲ ਹੋ ਗਈ ਕੱਲ੍ਹ ਨੂੰ ਉਹਨੇ ਮੇਰੇ ਨਾਲ ਵਿਆਹ ਨਹੀਂ ਕਰਾਉਣਾ, ਮੈਂ ਜਮੇ ਪੱਟਿਆ ਜਾਣਾ। ਤਾਂ ਮੁੰਡਾ ਉਹ ਜਿਹੜੇ ਨੰਬਰ ਤੋਂ ਵੀਡੀਓ ਆਉਂਦੀ ਆ ਉਸ ਨੰਬਰ ਤੇ ਮਿੰਨਤਾਂ ਤਰਲੇ ਕਰਦਾ, ਉਹਦੇ ਹੱਥ ਜੋੜਦਾ ਵੀ ਐਂ ਕਰ ਵੀ ਪੈਸੇ ਘੱਟ ਕਰ ਲੈ। ਕਰਦਿਆਂ ਕਰਾਉਂਦਿਆਂ ਚਾਰ ਲੱਖ ਰੁਪਈਆ ਮੁੰਡਾ ਮਿੰਨਤਾਂ ਮੁੰਨਤਾਂ ਕਰਕੇ ਡੀਲ ਡਨ ਕਰ ਦਿੰਦਾ। ਹੁਣ ਡੀਲ ਤਾਂ ਉਸੇ ਕੁੜੀ ਨਾਲ ਡਨ ਹੋ ਰਹੀ ਸੀ, ਇਹਦੀ ਸਹੇਲੀ ਨਾਲ ਹੀ, ਪਰ ਉਹ ਨੰਬਰ ਦੂਜਾ ਸੀਗਾ। ਚਲੋ ਜੀ, ਮੁੰਡਾ ਕੀ ਕਰਦਾ, ਪੁੱਛਦਾ ਵੀ ਪੈਸੇ ਕਿਹੜੇ ਅਕਾਊਂਟ 'ਚ ਪਾਵਾਂ, ਤਾਂ ਕੁੜੀ ਕੀ ਕਰਦੀ ਆ, ਇਹ ਆਪਦੀ ਸਹੇਲੀ ਦਾ ਅਕਾਊਂਟ ਮੰਗਾ ਕੇ ਦੇ ਦਿੰਦੀ ਆ ਅਮਰੀਕਾ ਤੋਂ। ਮੁੰਡਾ ਉਹ ਅਮਰੀਕਾ ਦੇ ਅਕਾਊਂਟ ਦੇ ਵਿੱਚ ਚਾਰ ਲੱਖ ਰੁਪਈਆ ਪਾ ਦਿੰਦਾ ਤੇ ਆਪਦੀ ਸਹੇਲੀ ਨੂੰ ਝੂਠ ਮਾਰ ਦਿੰਦਾ। ਮੁੜ ਕੇ ਸਹੇਲੀ ਨੰਬਰ ਤੇ ਮੈਸੇਜ ਕਰ ਦਿੰਦਾ ਵੀ ਐਂ ਕਰਕੇ ਉਹਨਾਂ ਨਾਲ ਸੱਤ ਲੱਖ 'ਚ ਗੱਲ ਹੋ ਗਈ। ਮੁੰਡੇ ਨੂੰ ਐ ਸੀ ਵੀ ਇਹਦੇ ਕੋਲ ਤਾਂ ਪੈਸਾ ਖੁੱਲਾ ਹਨਾ, ਆਪਾਂ ਦਿੱਤਾ ਚਾਰ ਲੱਖ ਆ, ਆਪਾਂ ਹੁਣ ਸੱਤ ਲੱਖ ਰੁਪਈਆ ਕਮਾਵਾਂਗੇ, ਵੀ ਚਲੋ ਜੀ ਉਹਨੇ ਉਹਨੇ ਮਹੀਨੇ ਦੋ ਮਹੀਨੇ ਤੱਕ ਅਮਰੀਕਾ ਤੋਂ ਆ ਜਾਣਾ, ਆਪਾਂ ਨੂੰ ਸੱਤ ਲੱਖ ਰੁਪਏ ਮਿਲ ਜਾਣਾ। ਕਿਉਂਕਿ ਮੁੰਡੇ ਦੇ ਦਿਲ 'ਚ ਪਹਿਲਾਂ ਇਹ ਗੱਲ ਸੀ ਵੀ ਜਿਹਨੇ ਮੇਰੇ ਤੇ ਪਹਿਲਾਂ ਤੀਹ ਚਾਲੀ ਹਜ਼ਾਰ ਰੁਪਈਆ ਲਾਤਾ ਨਾ, ਕਦੇ ਮੈਨੂੰ ਸ਼ਾਪਿੰਗਾਂ ਕਰਾ, ਵੀ ਕਦੇ ਹੋਟਲਾਂ ਦੇ ਬਿੱਲ ਭਰ, ਕਦੇ ਜਦੋਂ ਪੈਸੇ ਦੀ ਲੋੜ ਹੋਣੀ ਉਦੋਂ ਦੋ ਹਜ਼ਾਰ ਦੇ ਲਿਆ, ਚਾਰ ਹਜ਼ਾਰ ਦੇ ਲਿਆ, ਵੀ ਐਡੀ ਵੱਡੀ ਅਸਾਮੀ ਆ, ਉਹਨੇ ਆਉਂਦੇ ਮੈਨੂੰ ਸੱਤ ਲੱਖ ਦੇ ਦੇਣਾ, ਵੀ ਦਸ ਲੱਖ ਦੇਣ ਨੂੰ ਤਿਆਰ ਹੋ, ਸੱਤ ਲੱਖ ਦੇ ਅੱਗੇ ਕੀ ਚੀਜ਼ ਆ ਹਨਾ। ਕਿਉਂਕਿ ਕੁੜੀ ਨੇ ਸੁਪਨੇ ਬਹੁਤ ਵੱਡੇ ਮੁੰਡੇ ਨੂੰ ਦਿਖਾਏ ਹੋਏ ਸੀਗੇ। ਜਦੋਂ ਚਾਰ ਲੱਖ ਰੁਪਈਆ ਅਮਰੀਕਾ ਦੇ ਅਕਾਊਂਟ ਦੇ ਵਿੱਚ ਪੈ ਜਾਂਦਾ, ਉਸ ਤੋਂ ਬਾਅਦ ਇਹ ਮੁੰਡਾ ਆਪਦੀ ਸਹੇਲੀ ਨੂੰ ਦੱਸ ਦਿੰਦਾ ਵੀ ਸੱਤ ਲੱਖ ਦੇ ਵਿੱਚ ਡੀਲ ਹੋ ਗਈ। ਸਹੇਲੀ ਕਹਿੰਦੀ ਕੋਈ ਗੱਲ ਨਹੀਂ, ਟੈਨਸ਼ਨ ਫ੍ਰੀ ਹੋ ਜਾ, ਮੈਂ ਦੋ ਮਹੀਨੇ ਤੱਕ ਆਉਣਾ, ਸੱਤ ਲੱਖ ਰੁਪਈਆ ਮੈਂ ਤੈਨੂੰ ਦੇ ਦੂੰਗੀ, ਤੂੰ ਟੈਨਸ਼ਨ ਫ੍ਰੀ ਹੋ ਕੇ ਰਹਿ। ਉਸ ਤੋਂ ਘੰਟੇ ਬਾਅਦ ਕੀ ਹੁੰਦਾ, ਉਹ ਕੁੜੀ ਸਾਰੇ ਨੰਬਰ ਬੰਦ ਕਰ ਦਿੰਦੀ ਆ, ਮੁੰਡੇ ਨੂੰ ਬਲੌਕ ਕਰ ਦਿੰਦੀ ਆ, ਇੰਸਟਾ ਉਂਸਟਾ ਦੀਆਂ ਸਾਰੀਆਂ ਆਪਦੀਆਂ ਆਈਡੀਆਂ ਉਡਾ ਦਿੰਦੀ ਆ। ਹੁਣ ਜਦੋਂ ਮੁੰਡਾ ਫੋਨ ਕਰਦਾ, ਨੰਬਰ not reachable ਆਉਂਦਾ, ਨਾ WhatsApp ਤੇ ਫੋਨ ਲੱਗਦਾ, ਜੇ ਇੰਸਟਾ ਦੀ ਆਈਡੀ ਲੱਭਦਾ ਉਹ ਵੀ ਉੱਡ ਉੱਡ ਚੁੱਕੀ ਹੁੰਦੀ ਆ। ਮੁੰਡੇ ਨੂੰ ਪੈ ਜਾਂਦੀ ਹੱਥਾਂ ਪੈਰਾਂ ਦੀ ਵੀ ਮੇਰੇ ਨਾਲ ਬਣ ਕੀ ਗਿਆ, ਮੈਂ ਤਾਂ ਹੁਣ ਚਾਰ ਲੱਖ ਰੁਪਈਆ ਵੀ ਅਕਾਊਂਟ 'ਚ ਪਾਤਾ ਵੀਡੀਓ ਵਾਇਰਲ ਦੇ ਡਰ ਤੋਂ ਹਨਾ, ਵੀ ਆ ਸਾਰਾ ਕੁਝ ਬਣ ਕੀ ਗਿਆ। ਮੁੰਡਾ ਕੀ ਕਰਦਾ, ਗੱਡੀ ਚੱਕ ਕੇ ਜਲੰਧਰ ਵੱਲ ਨੂੰ ਭੱਜਦਾ। ਜੋ ਜਲੰਧਰ ਉੱਥੇ ਪਹੁੰਚਦਾ, ਜਿੱਥੇ ਕੁੜੀ ਨੂੰ ਮਿਲ ਕੇ ਆਉਂਦਾ, ਉਹ ਉਸ ਕੋਠੀ ਨੂੰ ਵੱਡਾ ਸਾਰਾ ਪੰਜ ਕਿਲੋ ਦਾ ਜੰਦਰਾ ਵੱਜਿਆ ਹੁੰਦਾ। ਚਲੋ ਜੀ, ਆਂਢ ਗੁਆਂਢ ਚੋਂ ਪੁੱਛਦਾ ਵੀ ਇੱਥੇ ਰਹਿੰਦੇ ਸੀ ਉਹ ਕਿੱਧਰ ਗਏ? ਉਹ ਕਹਿੰਦੇ ਵੀ ਇੱਥੇ ਤਾਂ ਬਜ਼ੁਰਗ ਜੋੜਾ ਰਹਿੰਦਾ ਸੀਗਾ, ਉਹ ਬਾਹਰ ਆਪਦੇ ਬੱਚਿਆਂ ਕੋਲ ਚਲਾ ਗਿਆ। ਇਹ ਉਸ ਕੁੜੀ ਦਾ ਜ਼ਿਕਰ ਕਰਦਾ ਵੀ ਇੱਥੇ ਇੱਕ ਕੁੜੀ ਵੀ ਰਹਿੰਦੀ ਸੀ। ਕਹਿੰਦੇ ਵੀ ਉਹ ਕੁੜੀ ਉਹਨਾਂ ਦੀ ਨਹੀਂ ਸੀ, ਉਹ ਇੱਥੇ ਇੱਕ ਨੌਕਰਾਣੀ ਰਹਿੰਦੀ ਸੀਗੀ, ਸਾਨੂੰ ਨਹੀਂ ਪਤਾ ਵੀ ਕੁੜੀ ਕਿੱਥੋਂ ਦੀ ਹੈ। ਕਹਿੰਦਾ ਚਲੋ ਜੀ, ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਮਿੱਤਰਾ, ਗੇਮ ਪੈ ਗਈ ਤਾਂ ਬਹੁਤ ਤਗੜੀ ਹਨਾ। ਵੀ ਉਹ ਤਾਂ ਕਹਿੰਦੀ ਸੀ ਵੀ ਇਹ ਇਸ ਘਰ ਦੀ ਮਾਲਕਣ ਮੈਂ ਆ, ਵੀ ਮੈਂ ਇਹਨਾਂ ਦੀ ਪੋਤਰੀ ਆ, ਵੀ ਇੱਥੇ ਨੌਕਰਾਣੀ ਸੀ, ਵੀ ਪਤੰਦਰਾ ਆਪਾਂ ਨੌਕਰਾਣੀ ਪਿੱਛੇ ਚਾਰ ਲੱਖ ਰੁਪਈਆ ਮਰਵਾ ਲਿਆ, ਵੀ ਆਪਣਾ ਬਣ ਕੀ ਗਿਆ ਹਨਾ। ਫਿਰ ਮੁੰਡਾ ਕਹਿੰਦਾ ਵੀ ਮੈਨੂੰ ਐ ਹੋ ਗਿਆ ਵੀ ਜਿਹੜੀ ਉਹ ਵੀਡੀਓ ਬਣੀ ਸੀ ਵੀ ਉਹ ਕੁੜੀ ਨੇ ਖੁਦ ਹੀ ਬਣਾਈ ਸੀ ਜਾਂ ਕਿਸੇ ਨੂੰ ਲੁਕਾਇਆ ਸੀ ਕਿਤੇ ਮੇਰੀ ਵੀਡੀਓ ਬਣਾਉਣ ਲਈ, ਜਾਂ ਉਹਨੂੰ ਵੀ ਕੈਮਰਾ ਫਿੱਟ ਕਿਤੇ, ਰੱਬ ਜਾਣਦਾ। ਕਹਿੰਦਾ ਕਹਿੰਦਾ ਭਰਾਵਾ ਮੈਂ ਡਿੱਗਦਾ ਢਹਿੰਦਾ, ਕਹਿੰਦਾ ਮੇਰੇ ਮੱਥੇ ਤੇ ਤਰੇਲੀਆਂ ਆਉਣ, ਮੈਂ ਘਰੇ ਆ ਗਿਆ, ਘਰੇ ਆ ਕੇ ਬਹਿ ਗਿਆ। ਦੋ ਚਾਰ ਦਿਨਾਂ ਬਾਅਦ ਕਹਿੰਦਾ ਮੈਂ ਆਪਦੇ ਚਾਚੇ ਨਾਲ ਗੱਲ ਕੀਤੀ ਵੀ ਚਾਚਾ ਆਹ ਗੱਲ ਆ ਵੀ ਮੇਰੀ ਕਿਸੇ ਨੇ ਵੀਡੀਓ ਬਣਾ ਲਈ ਆ, ਸਾਰਾ ਕੁਝ ਕਰਦੇ ਦੀ, ਮੈਂ ਚਾਰ ਲੱਖ ਰੁਪਈਆ ਉਹਨਾਂ ਨੂੰ ਦੇ ਬੈਠਾ। ਮੈਂ ਜਿਹੜੀ ਕੁੜੀ ਪਿੱਛੇ ਦਿੱਤਾ ਸੀਗਾ ਵੀ ਉਹ ਕੁੜੀ ਤਾਂ ਹੁਣ ਲੱਭਦੀ ਨਹੀਂ, ਉਹ ਤਾਂ ਬਲੌਕ ਕਰ ਗਈ ਹਰੇਕ ਥਾਂ ਤੋਂ, ਨਾ ਉਹਦੀ ਕੋਈ ਇੰਸਟਾ ਆਈਡੀ ਲੱਭਦੀ, ਨਾ ਕੋਈ ਨੰਬਰ ਲੱਗਦਾ, ਵੀ ਆਪਣਾ ਠੱਗੀ ਹੋ ਗਈ। ਕਹਿੰਦਾ ਚਲੋ ਜੀ, ਮੇਰਾ ਚਾਚਾ ਮੇਰੇ ਪਿਓ ਨਾਲ ਗੱਲ ਕਰਦਾ, ਮੇਰਾ ਪਿਓ ਬਥੇਰੀ ਮੈਨੂੰ ਗਾਲਾਂ ਗੂਲਾਂ ਕੱਢਦਾ। ਉਸ ਤੋਂ ਬਾਅਦ ਜਾਂਦੇ ਆ ਥਾਣੇ। ਕਹਿੰਦਾ ਥਾਣੇ ਜਾ ਕੇ ਅਸੀਂ ਕੰਪਲੇਂਟ ਕਰਦੇ ਹਾਂ। ਚਲੋ ਜੋ ਕਾਰਵਾਈ ਕਰਦੇ ਆ, ਨੰਬਰ ਨੰਬਰ ਦਿੰਦੇ ਆ, ਸਾਰਾ ਕੁਝ ਪਤਾ ਕਰਦੇ, ਉਹ ਨੰਬਰ ਨਿਕਲਦਾ ਮੋਗੇ ਦਾ। ਜਦੋਂ ਮੋਗੇ ਤੋਂ ਕਹਿੰਦਾ ਜਾਂਚ ਪੜਤਾਲ ਹੁੰਦੀ ਆ, ਪਤਾ ਲੱਗਦਾ ਵੀ ਉਹ ਕੁੜੀ ਗਰੀਬ ਘਰ ਦੇ ਵਿੱਚੋਂ ਸੀ ਆ, ਇਹੋ ਜਿਹੀ ਮਾਂ ਦਾ ਕਰੈਕਟਰ ਸੀਗਾ, ਆ ਕੁਝ ਉਹਦੇ ਪਿਓ ਨੇ ਕੀਤਾ ਸੀਗਾ, ਵੀ ਉਹ ਕੁੜੀ ਬਹੁਤ ਜ਼ਿਆਦਾ ਸ਼ਾਰਪ ਮਾਈਂਡਡ ਸੀ, ਪਰ ਕੁੜੀ ਉੱਥੇ ਹੈ ਹੀ ਨਹੀਂ ਸੀ, ਕੁੜੀ ਪਤਾ ਨਹੀਂ ਕਿੱਥੇ ਚਲੀ ਗਈ, ਰੱਬ ਜਾਣਦਾ। ਕਹਿੰਦਾ ਚਲੋ ਪੁਲਿਸ ਨੇ ਚਾਰ ਪੰਜ ਦਿਨ ਕਾਰਵਾਈ ਕੀਤੀ, ਕਹਿੰਦਾ ਮੁੜ ਕੇ ਸਾਡੇ ਹੱਥ ਪੱਲੇ ਭਰਾਵਾ ਕੱਖ ਨਹੀਂ ਲੱਗਿਆ। ਕਹਿੰਦਾ ਫਿਰ ਅਸੀਂ ਵੀ ਡਰਦੇ ਬਹਿ ਗਏ। ਮੇਰਾ ਪਿਓ ਕਹਿੰਦਾ ਵੀ ਕੰਜਰ ਦਿਆ, ਕਿਤੇ ਉਹ ਵੀਡੀਓ ਨਾ ਵਾਇਰਲ ਹੋ ਜੇ ਜਿਹੜੀ ਤੇਰੀ ਬਣੀ ਹੋਈ ਆ, ਵੀ ਜੇ ਉਹ ਵੀਡੀਓ ਵਾਇਰਲ ਹੋਊਗੀ, ਉਹ ਕੁੜੀ ਦਾ ਕੱਖ ਜਾਣਾ ਨਹੀਂ, ਆਪਣੇ ਪਿੰਡ 'ਚ ਮੂੰਹ ਵਿਖਾਉਣ ਜੋਗੀ ਨਹੀਂ ਰਹਿਣਾ, ਵੀ ਜੋ ਕੁਝ ਹੋ ਗਿਆ ਹਵਾ ਗਿਆ, ਹੁਣ ਚੁੱਪ ਕਰ ਜਾ। ਕਹਿੰਦਾ ਭਰਾਵਾ ਜਿਹੜੀ ਘਰ ਵਾਲੀ ਕੁੱਟ ਮਾਰ ਕੇ ਘਰੋਂ ਕੱਢੀ ਸੀਗੀ, ਕਹਿੰਦਾ ਮੁੜ ਕੇ ਉਹਦੇ ਪੈਰੀਂ ਹੱਥ ਲਾ ਕੇ, ਹੱਥ ਜੋੜ ਕੇ, ਮਿੰਨਤਾਂ ਤਰਲਿਆਂ ਮੈਂ ਘਰੇ ਲਿਆ ਵੀ ਆ ਜਾ ਤੂੰ ਤਾਂ, ਆ ਜਾ, ਰੋਟੀਆਂ ਤਾਂ ਪੱਕਦੀਆਂ ਹੋ ਜਾਣ। ਕਹਿੰਦਾ ਕਹਿੰਦਾ ਭਰਾਵਾ ਹੁਣ ਮੈਂ ਉਹ ਘਰ ਵਾਲੀ ਕੇ ਵੀ ਸਿਰ ਨੀਵਾਂ ਕਰਕੇ ਰੱਖਦਾ। ਕਹਿੰਦਾ ਪਰ ਮੇਰੀ ਘਰ ਵਾਲੀ ਨੂੰ ਪਤਾ ਨਹੀਂਗਾ ਵੀ ਹੋਇਆ ਕੀ। ਕਹਿੰਦਾ ਇਹ ਪਤਾ ਮੇਰੇ ਮਾਂ ਪਿਓ ਨੂੰ ਆ ਜਾਂ ਮੈਨੂੰ ਆ। ਕਹਿੰਦਾ ਮੈਨੂੰ ਅੱਜ ਵੀ ਇਸ ਗੱਲ ਦਾ ਡਰ ਆ ਵੀ ਕਿਤੇ ਉਹ ਵੀਡੀਓ ਵਾਇਰਲ ਨਾ ਹੋ ਜੇ। ਜੇ ਉਹ ਵੀਡੀਓ ਵਾਇਰਲ ਹੋ ਗਈ, ਕਹਿੰਦਾ ਜਿਹੜੀ ਘਰ ਵਾਲੀ ਨੂੰ ਪਹਿਲਾਂ ਮੈਂ ਕੁੱਟਦਾ ਰਿਹਾ, ਮੁੜ ਕੇ ਉਸੇ ਘਰ ਵਾਲੀ ਨੇ ਥਾਪੇ ਨਾਲ ਮੈਨੂੰ ਕੁੱਟਣਾ ਵੀ ਕੰਜਰ ਦਿਆ, ਤੂੰ ਤਾਂ ਹੈ ਹੀ ਗੰਦ ਬੰਦਾ, ਵੀ ਤੂੰ ਕਿਸੇ ਜਨਾਨੀ ਨਾਲ ਆਹ ਕੁਝ ਕੀਤਾ ਸੀ, ਤੂੰ ਮੈਨੂੰ ਤਾਂ ਘਰੋਂ ਕੱਢਦਾ ਸੀਗਾ। ਕਹਿੰਦਾ ਭਰਾਵਾ ਹੁਣ ਜਿਵੇਂ ਉਹ ਢ- ਢੱਗਾ ਨਹੀਂ ਤੁਰਦਾ ਹੁੰਦਾ ਰੇੜੇ 'ਚ ਸਿਰ ਸਿੱਟ ਕੇ, ਕਹਿੰਦਾ ਹੁਣ ਐਂ ਐਂ ਤੁਰਿਆ ਫਿਰਦਾ। ਕਹਿੰਦਾ ਭਰਾਵਾ ਘੱਟੋ ਘੱਟ ਕਹਿੰਦਾ ਸਾਲ ਡੇਢ ਸਾਲ ਹੋ ਗਿਆ ਇਸ ਠੱਗੀ ਹੋਈ ਨੂੰ। ਇਹ ਵੀਡੀਓ ਭਰਾਵੋ ਅਸੀਂ ਤਾਂ ਪਾਈ ਆ ਵੀ ਕਈ ਵਾਰੀ ਚੋਰਾਂ ਨੂੰ ਮੋਰ ਪੈ ਜਾਂਦੇ ਆ।